ਨਾ ਪਰਮਿੰਦਰ ਸਿੰਘ ਪਟਵਾਰੀ ਆ ਡਿਊਟੀ ਮਾਚੀਵਾੜੇ ਆ ਅੱਜ ਮੈਂ ਆਪਣਾ ਜਿਹੜਾ ਪੈਂਡਿੰਗ ਆ ਮ ਦਫਤਰ ਜਾ ਰਿਹਾ ਸੀ ਕਰਨ ਲਈ ਔਰ ਇਹ ਰਸਤੇ ਦੇ ਵਿੱਚ ਗੁਜਰਾਂ ਦੀਆਂ ਮੱਝਾਂ ਨੇ ਮੋਟਰਸਾਈਕਲ ਵਾਲੇ ਨੂੰ ਟੱਕਰ ਮਾਰੀ ਤੇ ਉਹਦੇ ਗਿਰਦੀ ਸਾਰਾ ਹਨਫੋਰ ਡੈਥ ਹੋ ਗਈ ਬੱਸ ਵਾਲਾ ਪਿੱਛੋਂ ਆ ਰਿਹਾ ਸੀ ਉਹਨੇ ਰੋਕ ਲਈ ਬੱਸ ਬੱਸ ਵਾਲੇ ਨੇ ਖੜਕੇ ਉਹਨੂੰ ਬੰਦੇ ਨੂੰ ਦੇਖਿਆ ਸਭ ਤੋਂ ਪਹਿਲਾਂ ਉਹਨੇ ਫਿਰ ਮੈਨੂੰ ਰੋਕੇ ਆ ਬੱਸ ਆ ਫਿਰ ਅਸੀਂ ਗੁਜਰਾਂ ਵਾਲੀ ਜਿਹੜੀ ਜਨਾਨੀ ਸੀ ਉਹਨੂੰ ਰੋਕ ਕੇ ਇੱਥੇ ਦੀ ਬੋਡੀ ਕੋ ਲਿਆਇ ਖੜਾਤਾ ਉਹ ਫਿਰ ਪੁਲਿਸ ਵਾਲੇ ਬੁਲਾਏ ਠੀਕ ਹੈ ਹੁਣੇ ਉਦੀ ਡੈੱਡ ਬੋਡੀ ਭੇਜੀ ਆ ਉਹ ਬੰਦੇ ਦਾ ਨਾਮ ਪਤਾ ਲੱਗਿਆ ਉਹਦੇ ਕਾਗਜ਼ਾਂ ਤੋਂ ਮੁਕੇਸ਼ ਕੁਮਾਰ ਲਖੋਵਾਲਾ ਖੇਤਰ ਦਾ ਬੰਦਾ ਵਾ 40 ਸਾਲ ਦੀ 40-45 ਸਾਲ ਦੀ ਉਮਰ ਦਾ ਜਾਪਦਾ ਜਿਹੜੇ ਮੱਝਾਂ ਲਈ ਜਾਂਦੇ ਸੀ ਉਹਨਾਂ ਨੂੰ ਮੌਕੇ ਤੇ ਫੜ ਕੇ ਪੁਲਿਸ ਦੇ ਆ ਆ ਅਸੀਂ ਉਹਨੂੰ ਉਹ ਬਾਲਿਓ ਪਿੰਡ ਤੋਂ ਫੜ ਕੇ ਲੈ ਕੇ ਆਏ ਆ ਤੈਨੂੰ ਜਾ ਰਿਹਾ ਸੀ ਇਹ ਬੰਦਾ ਬਈ ਮਾਛੀਵਾੜੇ ਵਾਲੀ ਸਾਈਡ ਤੋਂ ਸਮਰਾਲੇ ਵੱਲ ਨੂੰ ਜਾ ਰਿਹਾ ਸੀਗਾ ਠੀਕ ਹੈ ਅਸੀਂ ਉਧਰੋਂ ਜਾ ਰਹੇ ਸੀਗੇ ਸਮਰਾਲੇ ਪਾਸੇ ਹਾਸਤਾ ਬਾਲਿਓ ਪਿੰਡ ਤੋਂ 2 ਕਿਲੇ ਟੱਪ ਕੇ ਦੀ ਸਾਰੇ ਆ ਮੇਰਾ ਨਾਮ ਹੈ ਜਤेंद्र ਸਿੰਘ ਜੀ ਮੇਰਾ ਪਿੰਡ ਮੁਸ਼ਕਾਬਾਦ ਹੈ ਜੀ ਆ ਪਿੰਡ ਵਾਲੇ ਨੂੰ ਨਜ਼ਦੀਕ ਤੇ ਇੱਕ ਹਾਦਸਾ ਹੋਇਆ ਕੀ ਡੀਟੇਲ ਹੈ ਜੀ ਤੁਹਾਡੇ ਇਹਦੇ ਲਈ ਮੈਂ ਤਾਂ ਜੀ ਇਧਰੋਂ ਆ ਹੀ ਰਿਹਾ ਸੀਗਾ ਜੀ ਦੱਸ ਰਾਇਆ ਨੇ ਦੱਸਣ ਵਾਲੇ ਵੀ ਇੱਥੇ ਜੋ ਗੁਜਰਾ ਵਾਲੇ ਡੰਗਰ ਨੇ ਉਹਨਾਂ ਦੇ ਕਹਿੰਦੇ ਮਹਸ ਨੇ ਟੱਕਰ ਮਾਰੀ ਹੈ ਬੰਦੇ ਦੀ ਤੇ ਉਹਨਾਂ ਦੀ ਮੌਕੇ ਦੀ ਸ਼ਹਿਰ ਡੈਥ ਹੋ ਗਈ ਹੈ ਵੀ ਇਹ ਬਹੁਤ ਮਾੜੀ ਘਟਨਾ ਹੋਈ ਆ ਐਦਾਂ ਖੁੱਲੇ ਆਮ ਰੋਡ ਦੇ ਉੱਤੇ ਡੰਗਰ ਨਹੀਂ ਫਿਰਨੇ ਚਾਹੀਦੇ ਕਿਉਂਕਿ ਡੰਗਰਾਂ ਦੇ ਨਾਲ ਬਹੁਤ ਹਾਸਤੇ ਹੁੰਦੇ ਨੇ ਤੁਹਾਨੂੰ ਪਤਾ ਕਿ ਗਵਰਨਮੈਂਟ ਇਹਨਾਂ ਵਾਸਤੇ ਕੋਈ ਕਾਨੂੰਨ ਨਹੀਂ ਬਣਾ ਰਹੀ ਇਹਨਾਂ ਨੂੰ ਰੋਡ ਤੇ ਨਹੀਂ ਲੈ ਕੇ ਆਉਣਾ ਚਾਹੀਦਾ ਆਪਣੇ ਵੀ ਤਾਂ ਜ਼ਿਮੀਦਾਰਾਂ ਦੇ ਹੋਰ ਭਰਾਵਾਂ ਦੇ ਸਾਡੇ ਸਾਰਿਆਂ ਦੇ ਡੰਗਰ ਰੱਖੇ ਹੋਏ ਨੇ ਆਪਾਂ ਘਰਾਂ ਦੇ ਵਿੱਚ ਇਹਨਾਂ ਨੂੰ ਪਾਲ ਰਹੇ ਆਂ ਘਰਾਂ ਦੇ ਵਿੱਚ ਇਹਨਾਂ ਨੂੰ ਪੱਠੇ ਲੈ ਕੇ ਜਾਂਦੇ ਆਂ ਤੇ ਇਹਨਾਂ ਨੂੰ ਖੁੱਲ੍ਹੇ ਆਮ ਰੋੜਾਂ ਉੱਤੇ ਕਿਹਨਾਂ ਨੇ ਇਹਨਾਂ ਨੂੰ ਆਜ਼ਾਦੀ ਦਿੱਤੀ ਵੀ ਇਹ ਰੋੜਾਂ ਦੇ ਉੱਤੇ ਲੈ ਕੇ ਡੰਗਰ ਇਦਾਂ ਘੁੰਮਣ ਤੇ ਹੁਣ ਇਹ ਹਾਦਸਾ ਹੋ ਗਿਆ ਤਾਂ ਜ਼ਿੰਮੇਵਾਰ ਕੌਣ ਆ ਕਾਹਨ ਉਹਨਾਂ ਦਾ ਬੰਦਾ ਜੋ ਕਿ ਵਿਚਾਰੇ ਡੈਥ ਹੋ ਗਈ ਆ ਉਹਦੀ ਕਾਹਨ ਉਹਦੇ ਘਰ ਨੂੰ ਸੰਭੂਗਾ ਕਾਹਨ ਉਹਦੇ ਬੱਚਿਆਂ ਨੂੰ ਪਾਲੂਗਾ ਹੁਣ ਛੋਟੇ ਛੋਟੇ ਬੱਚੇ ਛੋਟੇ ਛੋਟੇ ਬੱਚੇ ਨੇ ਬਾਈ ਦੱਸ ਰਹੇ ਨੇ ਮੌਕੇ ਦੀ ਡੈਥ ਹੋ ਗਈ ਐਨੇ ਭਿਆਨਕ ਟੱਕਰ ਮਾਰੀਏ ਕਹਿੰਦੇ ਮੱਝ ਨੇ ਵੀ ਯਾਨੀ ਉਹਦੀ ਬਾਈ ਦੀ ਜਿਹਦੇ ਮੌਕੇ ਤੇ ਡੈਥ ਹੋ ਗਈ ਜਿਹੜੇ ਮੱਝਾਂ ਚਰਾਉਣ ਲਈ ਖੁੱਲੇ ਆਂਮ ਲੈ ਕੇ ਫਿਰਦੇ ਨੇ ਸਰਕਾਰ ਔਰ ਪ੍ਰਸ਼ਾਸਨ ਨੂੰ ਕੀ ਅਪੀਲ ਕਰਨਾ ਚਾਹੁੰਦੇ ਨੇ ਬਸ ਇਹ ਅਪੀਲ ਕਰਦੇ ਆਂ ਵੀ ਇਹਨਾਂ ਨੂੰ ਆਪਣਾ ਬੰਦ ਕਰਨਾ ਚਾਹੀਦਾ ਰੋਡ ਦੇ ਉੱਪਰੋਂ ਜਿੱਥੇ ਰਹਿੰਦੇ ਨੇ ਉੱਥੇ ਹੀ ਆਪਣੀਆਂ ਮੁੱਲ ਜ਼ਮੀਨ ਲੈ ਲੈਣ ਠੇਕੇ ਤੇ ਲੈ ਲੈਣ ਲੈ ਕੇ ਉ ਚਾਰਾ ਉੱਥੇ ਪਾਇਆ ਜਾਵੇ ਨਾ ਰੋੜਾਂ ਤੇ ਨਾ ਚੜਨ ਦਿੱਤਾ ਜਾਵੇ ਹੁਣ ਹਰੇਕ ਸਰਕਾਰ ਬੂਟੇ ਐਨੇ ਲਵਾ ਰਹੀ ਆ ਜੇ 500 ਬੂਟੇ ਲਵਾ ਰਿਆ ਤਾਂ 100 ਬੂਟਾ ਕੰਮਜਾਬ ਨਹੀਂ ਹੋ ਰਿਹਾ ਉਹਦੇ ਵਿੱਚੋਂ 400 ਬੂਟਿਆਂ ਦਾ ਡੰਗਰ ਖਰਾਬ ਕਰ ਦਿੰਦੇ ਸੋ ਇਹੀ ਅਸੀਂ ਸਰਕਾਰ ਤੇ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਆ ਕਿ ਨਾ ਰੋੜਾਂ ਦੇ ਉੱਪਰ ਨਾ ਆਉਣਾ ਦਿੱਤਾ ਜਾਵੇ ਆ ਦੇਖੋ ਹੁਣ ਕਿੱਡਾ ਵੱਡਾ ਹਾਦਸਾ ਹੋ ਗਿਆ ਇਹਦੇ ਲਈ ਕੌਣ ਜ਼ਿੰਮੇਵਾਰ ਆ ਸਰੀ ਬੱਸ ਅੱਧੇ ਘੰਟੇ ਪਹਿਲਾਂ ਇੱਕ ਪੇਸ਼ੈਂਟ ਆਇਆ ਜਿਹੜੇ 108 ਐਮਬੂਲੈਂਸ ਵਾਲੇ ਲੈ ਕੇ ਆਇਆ ਤੇ ਉਹ ਉਦੋਂ ਮੈਂ ਦੇਖਿਆ ਉਹ ਬ੍ਰਾਡ ਡੈੱਡ ਸੀਗਾ ਉਹਦਾ ਜਦੋਂ ਡਾਕੂਮੈਂਟਸ ਚ ਕਿਤੇ ਦਾ ਨਾਮ ਮੁਕੇਸ਼ ਕੁਮਾਰ ਹੈ ਤੇ ਬਾਕੀ ਹਲੇ ਉਹਦੇ ਕੋਈ ਫੈਮਿਲੀ ਮੈਂਬਰ ਨਹੀਂ ਆਇਆ ਤੇ ਬੋਡੀ ਆਪਾਂ ਮੌਰਚਰੀ ਸ਼ਿਫਟ ਕਰਤੀ ਹੈ ਤੇ ਬਾਕੀ ਡਿਟੇਲ ਦਾ ਪੋਸਟ ਮਾਰਟਲ ਰਿਪੋਰਟ ਬਾਅਦ ਦੱਸ ਸਕਦੇ ਆ ਕਿੰਨੇ ਕਿਉ ਮਾਰੇ ਨੇ ਸਰ 34 ਸਾਲ ਦੇ ਕਿਹੜੇ ਪਿੰਡ ਦਾ ਰਹਿੰਦੇ ਆਂ ਪਿੰਡ ਲੱਖੋ ਵਾਲਾ ਆ ਆਪਣੇ ਇੰਜਰੀ ਕਿੰਨੀ ਸੀਗੀ ਤੇ ਕਿੱਥੇ ਇੰਜਰੀ ਹਾਂ ਫਰੇਮ ਪੂਰਾ ਬਾਹਰ ਸੀਗਾ